ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਅੱਜ ਲੱਗੇ ਵੇ ਜੀ ਪਰਾਲੀ ਦਾ ਹੱਲ ਕਰਨ। ਬੰਦਾ ਮਿਲ ਗਿਆ ਆਪਾਂ ਨੂੰ ਅੱਜ ਆਪਣਾ, ਦੇਵਰਾਜ ਆ ਗਿਆ ਦਿਹਾੜੀ ਪਰ। ਕਰੀਏ ਕਿਆ ਹੁਣ, ਵੀ ਇਹਦਾ ਕੋਈ ਹੱਲ ਹੈ ਨਹੀਂ। ਫਿਰ ਹਾਰ ਕੇ ਇਹੀ ਸੋਚਿਆ ਵੀ ਇਹਦਾ ਗਰਾ ਲਾ ਦਈਏ ਇੱਥੇ ਖੂੰਜੇ ਵਿੱਚ, ਕੱਢ ਕੇ ਸਾਰੀ ਵਰਤਣੀ ਹੋਊਗੀ ਜਿੰਨੀ ਕੁ ਕੋਈ ਵਰਤੀ ਜਾਊਗਾ, ਕੋਈ ਸੁੱਕ ਨੂੰ ਲੈ ਕੇ ਜਾਣੀ, ਸੁੱਕ ਵਾਸਤੇ ਲੈ ਜਾਊਗਾ, ਕਿਸੇ ਨੇ ਪਾਉਣੀ ਹੈ ਭਾਈ ਪਾ ਲੂੰਗਾ। ਹੁਣ ਫੇਰ ਇਹੀ ਕਰਿਆ ਸੀ, ਹਲਾਂ ਗੈਲ ਇਕੱਠੀ ਕਰਤੀ ਆਪਣੀ ਸਾਰੀ ਆਹ ਵਿੱਘੇ ਕੁ ਦੀ, ਇਕੱਠੀ ਕਰਕੇ ਇੱਥੇ ਗਰਾ ਲਾ ਦੇਣਾ ਇਹਦੇ ਵਿੱਚ, ਇਹ ਖੂੰਜੇ 'ਚ। ਦੇਵਰਾਜ, ਪੱਲੀ ਲੈ ਲਾ ਹੁਣ, ਵਿੱਚ ਘੁੰਮ ਜਾ ਜਿੱਥੇ ਕੋਈ ਰਹਿੰਦੀ ਆ, ਠੀਕ ਆ? ਉਹ ਪੱਲੀ 'ਚ ਇਕੱਠੀ ਕਰਕੇ ਚੱਕ ਲਿਆ ਇੱਥੇ ਬਾਹਰ ਨੂੰ, ਇੱਥੇ ਗਰਾ ਲਾ।
है नहीं, ਵਿੱਚ कहीं नहीं है।
ਹੈ ਤਾਂ ਨਹੀਂ?
नहीं।
ਬਸ ਦੇਖ ਲੈ, ਰਹੇ ਨਾ।
देख लिया मैं। नहीं है।
ਬਸ ਠੀਕ ਆ ਫਿਰ।
साफ हो गया।
ਇਹ ਹਲਾਂ ਗੈਲ ਵਧੀਆ ਹੋਈ ਆ।
हाँ।
ਦੂਏ ਗੈਲ ਨਹੀਂ ਹੋਈ ਜਿਹੜੀ ਆਪਣਾ ਉਹਦੇ ਵਾਲਾ ਦਾ।
हाँ, उस सुहागा वाले से बढ़िया है।
ਪਹਿਲਾਂ ਅਸੀਂ ਸੁਹਾਗੇ ਵਾਲਾ ਪਾ ਲਿਆ ਤੇ ਜਿਹਨੂੰ ਪਿੱਛੇ ਫਾਲੀਆਂ ਲੱਗੀਆਂ ਵੀਆਂ ਬਈ, ਉਹਦੇ ਗੈਲ ਕਰ ਦਿੰਦੇ ਆ, ਬਾਹਰ ਕੱਢ ਦਿੰਦੇ ਆ, ਪਰ ਉਹਦੇ ਗੈਲ ਲੋਟ ਨਹੀਂ ਆਈ ਹੈਗੀ। ਤਾਂ ਫਿਰ ਹੁਣ ਅਸੀਂ ਹਲ ਪਾ ਕੇ ਲਿਆਂਦੇ ਆ, ਫਿਰ ਹਲਾਂ ਗੈਲ ਲੋਟ ਆਈ ਆ।
हाँ, फाले गैल लोट आ गया।
ਚਲੋ ਹੁਣ ਇਹਨੂੰ ਬਾਹਰ ਉੱਥੇ ਗਰਾ ਲਾ ਦਈਏ, ਬੈਕ ਕਰਕੇ ਮਾਰਨੀ। ਲਓ ਜੀ, ਉਧਰਲੇ ਦਾ ਲਾ ਕੇ ਗਰਾ, ਹੁਣ ਇੱਧਰਲੇ ਦੀ ਵਾਰੀ ਆ ਗਈ। ਗੰਨਾ ਵੀ ਭਰ ਚੱਲਿਆ ਪਾਣੀ ਦਾ, ਪਾਣੀ ਛੱਡਿਆ ਉਹਦਾ ਗੰਨੇ ਨੂੰ। ਇੱਧਰ ਵੀ ਥੋੜਾ ਜਿਹਾ ਗਿੱਲਾ ਹੋ ਗਿਆ ਖੂੰਜੇ 'ਚ। ਚਲੋ ਕੋਈ ਨਹੀਂ, ਇੰਨਾ ਕੁ ਤਾਂ ਚੱਲਦਾ ਰਹਿੰਦਾ। ਆਹ ਗਰਾ ਲਾਤਾ, ਉਧਰਲਾ ਐਨ ਨਿਬੜ ਗਿਆ। ਹੁਣ ਵਾਰੀ ਇੱਧਰਲੇ ਦੀ ਆ, ਇੱਧਰਲੇ ਨੂੰ ਸਟਾਰਟ ਕਰਦੇ ਆ। ਹੁਣ ਦੇਖਦੇ ਆ, ਖਿੱਚਦੇ ਆ ਇਹਨੂੰ, ਖਿੱਚ ਕੇ ਕੱਢ ਦੇਣਾ ਬਾਹਰ। ਲੱਗਦਾ ਕੁਛ ਨਹੀਂ ਉਹਨੂੰ, ਅੱਧਾ ਪੌਣਾ ਘੰਟਾ ਮਸਾਂ ਲੱਗਿਆ ਸਾਡਾ। ਇਹਨੂੰ ਘੰਟਾ ਡੇਢ ਘੰਟਾ ਲੱਗ ਜੂ, ਕੀ ਜ਼ਿਆਦਾ ਏ। ਚੱਲ 2 ਘੰਟੇ ਵੀ ਲੱਗ ਗਏ। ਇੱਕ ਇਹਦੇ 'ਚ ਪਰਾਲੀ ਘੱਟ ਆ ਉਹਦੇ ਨਾਲੋਂ, ਉਧਰਲੇ 'ਚ ਪਰਾਲੀ ਜ਼ਿਆਦਾ ਤੀ, ਇਹਦੇ 'ਚ ਪਰਾਲੀ ਘੱਟ ਆ। ਇਹਦੇ 'ਚੋਂ ਵੱਢ ਬਹੁਤ ਹੋ ਗਏ ਤੇ ਉਹ 'ਚੋਂ ਕਿਸੇ ਨੇ ਵੱਢੇ ਨਹੀਂ ਹੈਗੇ। ਚਲੋ ਕੋਈ ਨਹੀਂ, ਘੰਟਾ ਖੰਡ ਜਿਹੜਾ ਲੱਗਿਆ, ਹੁਣ ਇਹਨੂੰ ਐਨ ਖਿੱਚ ਕੇ ਸਾਫ਼ ਕਰਕੇ ਫੇਰ ਤਵੀਆਂ ਗਾ ਵਾਹ ਕੇ ਫੇਰ ਦੇਖਦੇ ਆ ਕੱਲ੍ਹ ਨੂੰ ਕਿਆ ਕਹਿੰਦਾ ਇਹ। ਫੇਰ ਇਹਦੀ ਵਾਹੀ ਕਰਦੇ ਆ ਦੂਰ ਤੀਰ ਤਵੀਆਂ ਦੀ। ਇੱਧਰ ਵੀ ਆ ਗਿਆ ਪਾਣੀ ਸਾਰੇ ਖੇਤ 'ਚ ਹੁਣ। ਚਲੋ ਕਰੀਏ ਸ਼ੁਰੂ।
ਪਰਾਲੀ ਲੱਗੇ ਵੇ ਜੀ ਇਕੱਠੀ ਕਰਨ, ਮੈਂ ਵੀ ਹੁਣੀ ਆਇਆ। ਇੰਨਾ ਇੱਥੇ ਕਰਕੇ ਫਿਰ ਉਹ ਪਰਾਂ ਢੇਰੀ ਲਾਉਂਦੇ ਆ। ਉਹ ਪਰਲੀ ਖੱਤੀ ਦੀ ਹੋ ਗਈ ਜੀ, ਇੱਧਰ ਹੋ ਗਈ ਇਕੱਠੀ, ਬਾਕੀ ਇੱਧਰ ਲੱਗੇ ਵੇ ਆ, ਆਹ ਵੀ ਹੋ ਗਈ, ਇੱਧਰ ਲੱਗੇ ਵੇ ਆ ਹੁਣ। ਬਸ ਕਰਕੇ ਫਿਰ ਗੰਨੇ ਲਈ ਤਿਆਰ ਕਰ ਦਈਏ, ਲੇਟ ਹੁੰਦਾ ਹੁਣ ਜੀ।
ਹਾਂਜੀ। ਇੱਕ ਇੱਥੇ ਢੇਰੀ ਲਾ ਦੇਣੀ, ਇੱਕ ਉੱਧਰ ਲਾਈ ਵੀ ਹੈ ਜੀ, ਫਿਰ ਬਾਅਦ ਚ ਉੱਧਰ ਸਿੱਟ ਦਾਂਗੇ। ਫਿਰ ਉੱਥੇ ਕਿਵੇਂ ਸਿੱਟੂਗੇ ਜੀ? ਬਹਿ ਕੇ ਆਏ? ਮੈਂ ਉੱਥੇ ਕਿਵੇਂ ਸਿੱਟੂਗੇ?
ਫਿਰ ਵੀ ਇੱਥੇ ਹੀ ਲੈ ਜਾਣੀ ਬੈਗ।
ਆਇਓ। ਠੀਕ।
ਮੈਂ ਇੱਥੇ ਗਰਾ ਲਾ ਦੇਣਾ, ਇੱਧਰ ਸਿੱਧੀ ਮਾਰਨੀ ਫਿਰ।
ਹਾਂਜੀ, ਉਹ ਤਾਂ ਹੈ ਫਿਰ। ਇੱਥੇ ਤੇ ਫਿਰ ਸਿੱਧੀ ਉਹ ਸਾਰੀ ਉੱਥੇ ਲਾ ਦਾਂਗੇ। ਹੁਣ ਲੱਗੇ ਜੀ ਇਹਨੂੰ ਉੱਥੇ ਗਰੇ 'ਚ ਲਾਉਣ। ਮੈਂ ਆਏ ਵਧੀਆ ਹੈ ਜੀ। ਬਾਕੀ ਥੋੜੀ ਬਹੁਤੀ ਰਹਿ ਗਈ, ਇੱਧਰ ਰਹਿ ਗਈ ਆਹ ਕੱਢਣੇ ਨੂੰ ਜੀ। ਇੱਧਰ ਨਿਕਲ ਗਈ, ਇੱਧਰੋਂ ਸਾਰੀ ਕੱਢਤੀ।
ਮੈਂ ਆਏ ਵਧੀਆ ਹੀ ਜੀ, ਆਏ ਵਧੀਆ ਹੀ, ਛੇਤੀ ਉਹ ਹੁੰਦੀ ਆ ਨਾਲੇ ਖਾਲੀ।
ਉਹ ਪਹਿਲਾਂ ਢੇਰ ਲਾਉਣਾ ਪੈਣਾ।
ਉਹ ਤਾਂ ਹੈ ਜੀ, ਢੇਰ ਲੱਗੇ ਤੇ ਉਹ ਨਿਕਲਦੀ ਆ ਫਿਰ ਇਕੱਠੀ। ਬਾ ਹੋ ਗਿਆ ਜੀ ਸਾਰਾ ਖੇਤ ਸਾਫ਼ ਇੱਧਰ ਐਨ ਓਕੇ। ਬਾਹੀ ਥੋੜਾ ਜਿਹਾ ਖੂੰਜਾ ਰਹਿ ਗਿਆ ਬਸ। ਮੈਂ ਹੋ ਗਿਆ ਜੀ ਸਾਫ਼।
ਹੋ ਗਿਆ, ਪਰ ਕਟਰ ਨਹੀਂ ਚੱਜ ਕਾ ਮਾਰਿਆ ਪਰ ਉਹਨੇ ਯਾਰ।
ਹਾਂਜੀ, ਦਿਖਦਾ ਹੀ ਆ ਉਹ ਤਾਂ। ਮੈਂ ਦਿਖਦਾ ਹੀ ਆ।
ਉਹੀ ਕਹਿੰਦਾ ਜੇ ਕਟਰ ਚੱਜ ਕਾ ਵੱਜਿਆ ਹੁੰਦਾ ਨਾ, ਐਨ ਸਾਫ਼ ਹੋ ਜਾਣਾ ਤਾਂ ਇਹਨੇ।
ਫਿਰ ਐਨ ਬਣ ਜਾਣਾ ਤਾਂ।
ਹੁਣ ਇਹ ਫਲੂੰਜੜ ਦੇ ਵਿੱਚ ਰਹਿੰਦੇ, ਇਹਨਾਂ ਦੇ ਗੈਰ ਰਹਿੰਦਾ।
ਆਹੀ।
ਪਤਾ ਨਹੀਂ ਕਾਹਦੇ ਖਰੇ ਤਿੱਖਾ ਨਹੀਂ ਦਾ। ਨਾਲੇ ਮੈਂ ਕਿਹਾ ਵੀ ਕਟਰ ਵਧੀਆ ਤਿੱਖਾ ਲਈ, ਕੁਛ ਨਹੀਂ ਕੰਮ ਕਰਿਆ ਉਹਨੇ ਤਾਂ ਉਹ ਜ਼ਿਆਦਾ ਉੱਧਰ।
ਉਧਰ ਆਹੀ ਸਾਈਡਾਂ ਜ਼ਿਆਦਾ ਏ।
ਚੱਲ ਹੁਣ ਇਹਨੇ ਕੱਢਦਾ ਤਵੀਆਂ ਬਾਕੀ ਲਈ ਆਪਾਂ।
ਹਾਂਜੀ।
ਹੁਣ ਦੇਖਦੇ ਆ ਜੇ ਗਾਹਾਂ ਨੂੰ ਇਹ ਵੀ ਭਗਤ ਬਦਲਣਾ ਪੈਣਾ, ਇਹਦਾ ਜ਼ਮਾਨਾ ਗਿਆ ਵਿਚਾਰਿਆਂ ਦਾ ਹੁਣ।
ਹਾਂਜੀ।
ਉਹ
ਕੋਈ ਨਹੀਂ, ਬਦਲ ਦਾਂਗੇ ਹੌਲੀ ਹੌਲੀ।
ਬਦਲਣਾ ਪੈਣਾ ਨਹੀਂ ਆ, ਤੇਰਾ ਮਲਚਰ ਮਾਰਦਾ।
ਹਾਂ ਜੀ।
ਚੁੱਪ ਕਰਕੇ ਪਲਾਉ ਮਾਰ ਉੱਪਰ ਤੇ ਰੂਟਾਵੇਟਰ ਵਾਹ, ਗਾਇਬ ਪਰਾਲੀ ਉਹ।
ਬਸ। ਹਾਂਜੀ।
ਮੈਂ ਕਿਹਾ ਪਰਾਲੀ ਗਾਇਬ ਆ, ਕਿਉਂਕਿ ਹੁਣ ਤਕੜੇ ਸੰਦਾਂ ਦਾ ਜ਼ਮਾਨਾ ਰਹਿ ਗਿਆ।
ਉਹ ਤਾਂ ਹੈ ਹੀ।
ਠੀਕ ਹੈ ਕਿ ਨਹੀਂ?
ਹਾਂਜੀ।
ਹੁਣ ਤਾਂ ਟਰਾਲਾ ਵੀ ਬੜਾ ਲੱਤਾ, ਤਾਂ ਹੀ ਟਰੈਕਟਰ ਵੀ ਹੁਣ ਉਹਦੇ ਗਏ ਹਿਸਾਬ ਗੈਲ ਹੀ ਰੱਖਣਾ ਪੈਣਾ।
ਹਾਂਜੀ।
ਜੇ ਕਣਕ ਬੀਜਣੀ ਆ ਫੇਰ ਲੋਟ ਆ।
ਫਿਰ ਤਾਂ SMS ਲਾ ਕੇ ਵਢਾ ਦੇਵੇ ਬਸ ਰੂਟਾਵੀਟਰ ਉਹਦੇ ਨਾਲ, ਸੁਪਰ ਸੀਡਰ ਨਾਲ ਬੀਜ ਦੇਵੇ।
ਉੱਪਰ ਦੇਖਿਆ ਆਪਾਂ ਨੇ ਕੁਝ ਵੀ ਨਹੀਂ ਲੱਭਿਆ ਉਹਦਾ, ਉੱਪਰ ਕੁਝ ਵੀ ਨਹੀਂ ਲੱਭਿਆ ਉਹਦਾ। ਉਰੇ ਸਾਨੂੰ ਗੰਨੇ ਕਰਕੇ ਉਲਝਾ ਲਿਆ, ਕੋਈ ਕਟਰ ਨਹੀਂ ਉਹਨੇ ਚੱਜ ਕਾ ਮਾਰਿਆ। ਹੁਣ ਤਵੀਆਂ ਕਿਆ ਦੇਖਦੇ ਆ, ਚੌਹਰ ਪੰਜ ਕਰਕੇ ਮਲਾਦੀ
ਬਸ। ਤਾਂ ਬਣਨੀ ਗੱਲ ਮਾੜੀ ਮੋਟੀ।
ਕਹਿੰਦਾ ਤਵੀਆਂ ਕਾ ਬਾਉਂਗੇ ਦੋ ਵਾਰੀ, ਫਿਰ ਰੂਟਾਵੇਟਰ ਕਾ ਦੋ ਵਾਰੀ, ਫਿਰ ਹਲਾਂ ਗੱਲ, ਫਿਰ ਦੇਖਾਂਗੇ ਕਿਆ ਕਹਿੰਦਾ।
ਹਾਂਜੀ। ਠੀਕ ਹੈ।
ਤਾਂ ਲੋਟ ਆਉਣਾ ਇਹਨੇ।
ਤਾਂ ਹੀ ਲੋਟ ਬਣਨਾ।
ਬਾਕੀ ਇਹ ਚੁੱਕ ਦੇਣੀ ਨੇ ਗੈਲ ਦੀ, ਜਿੱਥੇ ਤਵੀ ਨਾ ਲੱਗੀ ਇਹਨੂੰ ਕਹਿਣਾ ਚੁਗੀ ਜਾ।
ਹਾਂਜੀ।
ਹੁਣ ਇਹੀ ਕੰਮ ਪਰ ਇਹ ਕੱਲ ਨੂੰ ਵੀ, ਕਿਉਂਕਿ ਦਿਖ ਜਾਣੀ ਨਾ ਜਿੱਥੇ ਤਵੀ ਉੱਪਰ ਨੂੰ ਲੱਗੂਗੀ, ਜ਼ਿਆਦਾ ਪਰਾਲੀ ਹੋਊਗੀ, ਇਹਨੇ ਚੱਕੀ ਜਾਣੀ।
ਬਸ ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਬਾਕੀ ਛੋਟੀ ਪਰਾਲੀ ਤਾਂ ਤਵੀਆਂ ਛੱਡਦੀਆਂ ਨੇ, ਵੱਢ ਦਿੰਦੀਆਂ ਵਿੱਚ।
ਉਹ ਤਾਂ ਹੈ।
ਤਿੱਖੀਆਂ ਬਥੇਰੀਆਂ ਆਪਣੇ ਵਾਲੀਆਂ।
ਹਾਂਜੀ, ਤਿੱਖੀਆਂ ਤਾਂ ਬਹੁਤ ਆ।
ਜਾਈਏ ਪਾ ਕੇ ਫਿਰ ਦੇਖੀਏ ਕਿਆ ਕਹਿੰਦੀ ਆ।
ਚਲੋ, ਇਹ ਤਾਂ ਮੋਟਰ ਤੇ ਖੋਲਣੇ ਹੋਣੇ।
ਹੁਣ ਇੰਨੇ ਨੂੰ ਹੋ ਆ ਗਿਆ ਤਾਂ ਦੇਖ ਲੈ ਗੁੱਜਰ ਕਹਿੰਦਾ ਉੱਥੇ ਤੇ ਚੱਕ ਕੇ ਲੈ ਜਾਊਂਗਾ, ਉਹ ਪਈ ਆ, ਮੈਂ ਪਾਈ ਚੱਕ ਲੈ ਜਾਈਂ, ਕਹਿੰਦਾ ਪਰਸੋਂ ਨੂੰ ਲੈ ਜਾਊਂਗਾ।
ਹਾਂਜੀ।
ਉਹਨੂੰ ਐ ਵੀ ਇਕੱਠੀ ਹੋਈ ਵੀ ਹੈਗੀ ਆ।
ਹੁਣ ਸੌਖਾ ਏ ਕੰਮ, ਬਸ ਲੱਦਣੀਆਂ ਪੱਲੀਆਂ।
ਕਿੱਥੇ 3000 ਰੁਪਏ ਦਿੰਦੇ ਆ ਉਹ ਇਕੱਠੀ ਕਰਨੇ ਦਾ ਬਈਆਂ ਨੂੰ।
ਹਾਂਜੀ।
ਠੀਕ ਆ, ਬਈਆਂ ਨੇ ਇਕੱਠੀ ਕਰਕੇ ਲੱਦ ਕੇ ਖੇਤ ਚ ਤੋਂ ਉਤਾਰ ਕੇ ਆਉਣੀ ਘਰਾਂ, 3000 ਰੁਪਏ ਲੈਂਦੇ ਆ।
ਹਾਂਜੀ।
ਕਿੱਥੇ ਹੁਣ ਉਹਨੂੰ ਇਕੱਠੀ ਕਰੀ ਵੀ ਆ ਉਹਨੇ, ਮਿੰਟ 10 ਲਾਉਣੇ ਉਹਨਾਂ ਨੇ ਲੱਦਣ ਨੂੰ,
ਬਸ ਜਦੇ ਲੈ ਜਾਣੀ।
ਲੱਦ ਲੈ ਜਾਣੀ।
ਮੈਂ ਕਿਹਾ ਲੈ ਜੀ ਭਾਈ, ਇਹ ਮੋਟਰ 'ਤੇ ਖੋਲਣੇ।
ਇਹ ਤਾਂ ਮੋਟਰ ਤੇ ਖੋਲਣੇ ਹੋਣੇ ਜੀ।
ਮੈਂ ਕਿਹਾ ਲੈ ਜੀ ਜੇ ਤੇਰੇ ਕੰਮ ਆਉਂਦੀ ਆ, ਨਹੀਂ ਫਿਰ ਅਸੀਂ ਤਾਂ ਕਿਸੇ ਨੇ ਤਾਂ ਪਾਈ ਲੈਣੀ ਸਿਆਲ 'ਚ, ਨਹੀਂ ਫਿਰ ਸੁੱਕ ਦੇ ਕੰਮ ਤਾਂ ਆਉਂਗੀ ਉਹ।
ਤਾਇਆ ਜੀ ਵਾਲੇ ਤਾਂ। ਹੋਰ ਉਹ ਤਾਂ ਹੈ ਜੀ, ਅੱਗੇ ਕੰਮ ਆ ਜਾਣੀ ਸਿਆਲ 'ਚ।
ਹੋ ਨਾ ਨਾ ਲੈ, ਪੱਤੀ ਵੀ ਨਹੀਂ ਛੱਡਦੇ ਲੋਕ ਯਾਰ ਸੁੱਕ ਵਾਸਤੇ।
ਹਾਂਜੀ। ਹੂੰ।
ਮੈਂ ਦੇਖਿਆ ਨਹੀਂ, ਪੱਤੀ ਵੀ ਚੱਕ ਲੈ ਜਾਂਦੇ ਆ।
ਬਸ ਚਲੋ ਫਿਰ।
ਚੱਲ ਖੋਲ ਕੇ ਤਵੀਆਂ ਪਾ ਕੇ ਲਿਆਈਏ।
ਹਾਂਜੀ।
ਹਜੇ ਟਾਈਮ ਹੋਇਆ
3:30 ਹੋ ਗਏ, 4 ਵਜੇ ਚੱਲੇ।
4 ਵਜੇ ਆ। ਆਦੇ ਆ ਦੇਖ ਲਾ, ਮਾੜੇ ਬੰਦੇ ਹੱਦਾ ਜਾਂਦਾ, ਕਹਿੰਦਾ ਵੀ ਕਿਆ ਕਰਨ ਲੱਗੇ ਉਹ ਕਰੀਏ ਕਿਆ ਕਿਆ।
ਉਹ ਤਾਂ ਹੈ ਹੀ, ਹੁਣ ਕੱਢਣਾ ਤਾਂ ਪੈਣਾ ਹੀ ਤਾਂ।
ਆ ਦੇਵਰਾਜ, ਮੈਂ ਕਿਹਾ ਹੱਦਾ ਜਾਂਦਾ ਦੇਖ ਲਾ।
ਹਾਂਜੀ, ਹੁਣ ਥੈਲਾ ਰੱਖ ਲਾਂਗੇ ਵਜਨ ਨੇ ਫਿਰ।
ਲਾਗੇ ਬਹੁਤ ਸੋਹਣਾ, ਠੀਕ ਆ।
ਠੀਕ ਆ ਜੀ।
ਨਹੀਂ ਆ ਵੀ ਹੁਣ ਇਹਨੂੰ ਕਹਿਣਾ ਦੇਵਰਾਜ ਨੂੰ ਵੀ ਜਦ ਹੁਣ ਤੂੰ ਉਧਰ ਤੇ ਵਿਹਲਾ ਹੋ ਗਿਆ, ਇਹਨੂੰ ਕਹਿਣਾ ਗੈਲ ਦੀ ਗੈਲ ਆ ਦੇ।
ਹਾਂਜੀ। ਹਾਂਜੀ।
सब जगह।
ਸਮਝ ਗਿਆ ਦੇਵਰਾਜ?
ਇਹ ਚੱਕ ਹੋਊਗੀ।
हाँ।
ਕੱਲ ਨੂੰ ਵੀ ਇੱਕਣਾ ਹੀ ਬਾਉਣਾ ਆਪਾਂ ਨੇ, ਗੈਲ ਦੀ ਗੈਲ ਚੱਕੀ ਜਾਣਾ ਇਹ।
हाँ।
ਮੈਂ ਕਿਹਾ ਵਜਨ ਰੱਖ ਦਈਏ ਥੋੜਾ ਜਿਹਾ ਪਿੱਛੇ ਸਾਈਡ
ਹਾਂਜੀ।
ਅੱਗੇ ਤੱਕ। ਚੱਲ ਲਿਆ ਰੱਸੀ ਦੇ, ਰੱਸੀ ਬੜੀ ਤਕੜੀ ਲਿਆ, ਆ ਵੀ ਜਾਊਂਗੀ ਇਹ, ਮੈਨੂੰ ਤਾਂ ਉਮੀਦ ਨਹੀਂ।
ਲਓ ਜੀ। ਮੈਨੂੰ ਮਿਲਿਓ ਇਹ ਦੂਈ ਲੱਭੀ ਹੋਣੀ ਕੱਖਾਂ ਵਾਲੀ ਬੜੀ।
ਆ ਗਈ ਆ ਗਈ ਦੇਵਰਾਜ, ਖਿੱਚ ਤਾਂ।
ਲੱਭਦਾ ਤਾਂ ਮੈਂ ਕੱਖਾਂ ਵਾਲੀ ਤਾਂ ਜੀ, ਜਿਹਦੇ ਨਾਲ ਗੰਨਾ ਬੰਨ੍ਹਦੇ ਆ, ਉਹ ਲੱਭੀ ਹੋ ਨਹੀਂ।
ਹੂੰ ਹੂੰ
ਦੇਵਰਾਜ ਨੇ ਪਤਾ ਨਹੀਂ ਕਿੱਥੇ ਰੱਖਤੀ ਸਵੇਰੇ
कैसी?
ਕੱਖਾਂ ਵਾਲੀ ਰੱਸੀ।
ਰੱਸੀ
एक को रसियो था, एक था, बाकी खुला
ਦੋ ਹੋਗਾ।
ਇੱਕੇ ਆ, ਇੱਕੇ ਬੰਡ ਖੋਲੀ ਆ, ਇੱਕ ਤਾਂ ਕੱਲ ਲੁੱਕ ਲਈ ਤੀ,
था। हाँ हाँ, एक को था।
ਆਪਾਂ ਗੰਨੇ ਨੂੰ ਤੁਸੀਂ ਕੱਲ ਬੰਨ ਕੇ ਨਹੀਂ ਲੈ ਕੇ ਆਏ ਫਿਰ?
नहीं, गन्ना खुला था,
ਉੱਥੇ ਮੋਟਰ ਤੇ ਹੋਣੀ ਆ ਫਿਰ।
ਪਤਾ ਨਹੀਂ।
गन्ना खुला था सॉरी।
ਬਾ ਫਿਰ ਮੋਟਰ ਤੇ ਤੀਆਂ।
ਚੱਕਿਆ ਦੇਵਰਾਜ, ਉਧਰ ਆ ਜਾ ਫਿਰ ਇੱਧਰ।
हाँ ठीक।
ਚਲੋ ਦੇਖੋ ਬਾਕੇ।
ਦੇਖਦੇ ਆ ਬਾਕੀ ਕਿਆ ਕਹਿੰਦਾ ਹੁਣ।
ਹਾਂਜੀ।
ਉਹ ਤਾਂ ਇਹਦਾ ਵੀ ਨੀ ਵਿਚਾਰੇ ਨੇ ਸਲਿੱਪ ਕਰਨਾ, ਐਤਕੀ ਟਾਇਰ ਨਵੇਂ ਪਏ ਵੇ ਆ, ਇਹਦੀ ਵੀ ਜਾਨ ਨੂੰ ਬਣਨੀ।
ਹਾਂਜੀ। ਉਹ ਤਾਂ ਹੈ ਹੀ। ਹੁਣ ਲਓ ਜੀ, ਉਧਰਲਾ ਖੇਤ ਦਿੱਤਾ ਵਾ, ਹੁਣ ਇੱਧਰ ਲੱਗੇ ਵੇ ਆ। ਹਾਂਜੀ।
ਹੁਣ ਲੱਗਦਾ ਵੀ ਆ ਜੂੰਗਾ ਲੋਟ ਹੈ।
ਹਾਂਜੀ। ਹਾਂਜੀ, ਲੱਗਦਾ ਤਾਂ ਹੈਗਾ।
ਅਜੇ ਤਾਂ ਦੂਰੇ ਆ, ਚਲ ਆਹ ਦੋ ਵਾਰੀ ਵੱਧ ਪਾਉਣਾ ਪੈ ਜੂ, ਚਾਰ ਵਾਰ ਚੈਨ ਬਣ ਜਾਣਾ ਉਮੀਦ ਆ।
ਦੂਰ ਕਰ ਲੱਗੇ। ਹਾਂਜੀ।
ਇੱਕ ਅੱਧੀ ਵਾਰੀ ਰੂਟਾਵੇਟਰ ਕਾ ਬਾਹ ਕੇ।
ਉਧਰਲਾ ਕਿੰਨੀ ਵਾਰੀ ਵਾਇਆ ਹੁਣ?
ਦੋ ਵਾਰੀ, ਦੋ ਵਾਰੀ ਉਹ ਵਾਤਾ, ਦੋ ਵਾਰੀ ਇਹ ਵਧਣਾ।
ਠੀਕ ਹੈ। ਹਾਂਜੀ।
ਹੁਣ ਕੱਲ੍ਹ ਨੂੰ ਦੇਖਾਂਗੇ ਫਿਰ ਰੂਟਾਵੇਟਰ ਪਾ ਕੇ, ਰੂਟਾਵੇਟਰ ਕਾ ਬਾਹ ਕੇ, ਫੇਰ ਹਲਾਂ ਕਾ ਬਾਹ ਕੇ ਫੇਰ ਛੇੜਾਂਗੇ।
ਚਾਚਾ ਤਾਇਆ ਜੀ ਵਾਲੇ ਨਾਲ।
ਜੇ ਲੋੜ ਪਈ ਤਾਂ ਤਵੀਆਂ ਪਾਵਾਂਗੇ, ਨਹੀਂ ਤਾਂ ਫਿਰ ਇਹਦੇ ਘਰੇ ਚੱਲੂ ਤੇਰਾ ਕਿਆ ਕਹਿੰਦੇ ਤਵੀ, ਹਾਂ ਨਾ ਰੂਟਾਵੇਟਰ ਕਹਿ ਲੈ ਜੇ ਲੋਟ ਆ ਗਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਬਾਕੀ ਦੇਖਦੇ ਆ, ਮੋੜਾਂ ਪਰੇ ਜ਼ਿਆਦਾ ਪਰਾਲੀ ਆ,
ਠੀਕ। ਹਾਂਜੀ। ਜਿੱਥੇ ਚੰਗੀ ਤਰ੍ਹਾਂ ਕਟਰ ਨਹੀਂ ਵੱਜਿਆ ਖੂੰਜਿਆਂ ਜਿਹਾਂ 'ਚ ਮੋੜਾਂ ਤੇ।
ਨਾਲੇ ਹੋਰ ਆ ਚਕਾ ਦੂੰਗੇ ਕੱਲ੍ਹ ਨੂੰ ਫੇਰ, ਜਿੱਕਣਾ ਹੁਣ ਉਹ ਲੱਗਿਆ ਵਾ ਚੱਕਣ, ਇੰਨੇ 'ਚ ਫਰਕ ਪੈ ਜਾਣਾ।
ਹਾਂਜੀ। ਹਾਂਜੀ। ਇਹਦੇ 'ਚ ਫਰਕ ਪੈ ਜਾਂਦਾ, ਜਿੱਥੇ ਜ਼ਿਆਦਾ ਉੱਥੇ, ਜਿੱਥੇ ਤਵੀਆਂ ਲੱਗਦੀਆਂ ਨਹੀਂ ਉੱਥੇ ਚੱਕ ਹੋਈ ਜਾਂਦੀ ਹੈ ਫਿਰ।
ਉੱਥੇ ਚਕਾ ਦੇਣੀ। ਬਾਕੀ ਹੁਣ ਦੇਖਦੇ ਕੱਲ੍ਹ ਨੂੰ ਬੰਦੇ ਵੱਧਦੇ ਕਿ ਨਹੀਂ, ਕਿਆ ਪਤਾ ਗੱਗੇ ਵਾਂਗੂ ਗੰਨਾ ਆਪੇ ਬੀਜਣਾ ਪੈਣਾ, ਉਮੀਦ ਆ ਮੈਨੂੰ।
ਹਾਂਜੀ। ਬੰਦੇ ਹੈ ਹੀ ਆਪਾਂ ਇੱਕ ਇਹ ਆ ਦੇਵਰਾਜ ਸ਼ੰਕਰ ਆ ਬਸ।
ਇੱਕੇ ਆ ਸ਼ੰਕਰ ਦਾ ਅਜੇ ਪੱਕਾ ਨਹੀਂ ਪਤਾ, ਕੱਲਾ ਦੇਵਰਾਜ ਹੀ ਆ ਵਿਚਾਰਾ।
ਹਾਂਜੀ।
ਦੂਏ ਬਿਹਾਰ ਨੂੰ ਲੰਘ ਗਏ, ਅੱਜ ਛਠ ਪੂਜਾ ਹੋਲੀ ਕਹਿੰਦਾ, ਕੱਲ੍ਹ ਨੂੰ ਆਉਣਾ।
ਹਾਂਜੀ।
ਬਾਕੀ ਦੇਖਦੇ ਆ, ਦਲੀਪ ਕਹਿੰਦਾ ਤਾਂ ਆ ਜਾਣਾ ਮੈਂ, ਜੇ ਉਹ ਆ ਗਿਆ ਕਹਿੰਦਾ ਅਸੀਂ ਬੀਜੂਗੇ।
ਅੱਛਾ ਜੀ।
ਚਲੋ ਦੇਖਦੇ ਆ ਬਾਕੀ ਕਿਆ ਬਣਦਾ ਕਿਆ ਨਹੀਂ।
ਟਾਈਮ ਟਾਈਮ ਨਾਲ।
ਪਰ ਹੁਣ ਆਏ ਆ ਵੀ ਚੱਲ ਕੰਟਰੋਲ ਚ ਆਜੂ।
ਹਾਂਜੀ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਫਿਰ। ਸਤਿ ਸ੍ਰੀ ਅਕਾਲ ਜੀ।